ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Veteran Welfare Organisation and CMP ਦੇ ਸਾਰੇ ਸਾਹਿਬਾਨ, ਸੀਓ ਸਾਹਿਬਾਨ, 2IC ਸਾਹਿਬ ਔਰ ਹੋਰ ਸਾਰੇ ਮੈਂਬਰ ਔਰ ਪੂਰੇ ਸਾਬਕਾ ਸੈਨਿਕਾਂ ਦੇ ਵੱਲੋਂ ਲੱਗਾ ਹੋਇਆ ਗੁਜਰਪੁਰ, ਤਹਿਸੀਲ ਅਜਨਾਲਾ ਵਿਖੇ ਕੈਂਪ ਤੋਂ ਲੱਗੇ ਹੋਏ ਅੱਜ ਪਿੰਡ ਰੂੜੇਵਾਲ ਜੋ ਰਾਸ਼ਨ ਵੰਡਣ ਵਾਸਤੇ ਆਏ ਹਾਂ। ਇਹ ਮੈਡਮ ਸਾਡੇ ਨਾਲ ਆਏ ਹੋਏ ਆ ਜੋ ਰਾਸ਼ਨ ਵੰਡਣ ਦੇ, ਸਰਬਜੀਤ ਮੈਡਮ। ਹਾਂਜੀ, ਮਹਿਲਾ ਵਿੰਗ ਦੇ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਅੱਜ ਪਿੰਡ ਰੋੜਾਵਾਲੀ ਆਏ ਹਾਂ ਵਾਹਿਗੁਰੂ, ਤੇ ਆਰਮੀ ਵੈਲਫੇਅਰ ਆਰਗੇਨਾਈਜੇਸ਼ਨ ਦੀ ਮੈਂ ਲੇਡੀਜ਼ ਪ੍ਰਧਾਨ ਵਿੱਚੋਂ ਆਈ, ਚਲੋ ਚੁਣੀ ਹੋਈ ਆਈ ਹਾਂ। ਬਾਕੀ ਆਪਾਂ ਇੱਥੇ ਰਾਸ਼ਨ ਕਿੱਟਾਂ ਆਈਆਂ ਸਾਡੇ ਵੈਲਫੇਅਰ ਸੈਂਟਰ ਵੱਲੋਂ ਤੇ ਬੜੇ ਡਿਸਪਲਿਨ ਨਾਲ ਲਾਈਨਾਂ ਚ ਲਵਾ ਕੇ, ਆਧਾਰ ਕਾਰਡ ਵੇਖ ਕੇ ਤੇ ਆਪਾਂ ਵੰਡ ਰਹੇ ਹਾਂ।
ਪਿੰਡ ਕਿਹੜਾ ਵਾ?
ਪਿੰਡ ਰੋੜਾਵਾਲੀ ਹੈ ਵਾਹਿਗੁਰੂ।
ਬਹੁਤ ਵਧੀਆ ਹੈ। ਇੱਥੇ ਅੱਜ ਕਰਨਲ ਰਕੇਸ਼ ਸੀਓ 15 ਡਿਵ ਦੀ ਯੂਨਿਟ ਆ, ਜਿਹੜੇ ਇੱਥੇ ਹੀ ਪਿੰਡ ਰੋੜਾਵਾਲੀ ਤੋਂ ਸ਼ੁਰੂਆਤ ਕੀਤੀ ਹੈ, ਕਿੱਟਾਂ ਵੰਡ ਰਹੇ। ਮਹਿਲਾ ਵਿੰਗ ਦੀ ਪ੍ਰਧਾਨ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਬਜੀਤ ਕੌਰ ਨੇ ਇੱਥੇ ਬੀਬੀਆਂ ਨੂੰ ਰਾਸ਼ਨ ਵੰਡਣ ਦੀ ਪ੍ਰਕਿਰਿਆ ਦੇ ਵਿੱਚ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਪਿੰਡ ਸ਼ਾਮ ਨਗਰੀਆਂ ਦੇ ਡੇਰੇ ਪਹੁੰਚੇ ਹਾਂ ਵਾਣਾ ਦੇ ਸਾਈਡ ਤੇ। ਇੱਥੇ 23 ਘਰ ਆ ਸਿਰਫ, ਤੇ 23 ਘਰ ਨੂੰ ਸਾਰਾ ਰਾਸ਼ਨ ਵੰਡਿਆ ਜੋ ਘਰ ਦਾ। ਮੈਂ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਜੀ ਦਾ ਕੈਪਟਨ ਜਸਵੰਤ ਸਿੰਘ, ਨਾਲ ਮੇਰੇ ਕੈਪਟਨ ਹਰਜੋਤ ਸਾਹਿਬ, ਦਿਲਬਾਗ ਪ੍ਰਧਾਨ, ਪੰਜਾਬ ਪ੍ਰਧਾਨ ਦਿਲਬਾਗ ਸਿੰਘ, ਹਰਵਿੰਦਰ ਸਾਹਿਬ, ਸਾਰੇ ਹੀ ਘਰੇ ਇਕੱਠੇ ਹੋ ਕੇ ਉਹ ਸੀਐਮਪੀ ਦੀ ਟੀਮ ਔਰ ਲਖਨਊ ਤੋਂ ਆਏ ਹੋਈ ਟੀਮ ਜੋ ਹੈ, ਉਹ ਸਾਹਿਬ ਲਖਨਊ ਤੋਂ ਆਏ ਹੋਏ ਆ ਜੋ ਦਾਨੀ ਹੈ, ਇਹ ਸਾਰੇ ਹੀ ਔਰ ਸੀਓ ਸਾਹਿਬ ਜੀ ਜੋ ਸਮਾਨ ਬਾਂਟ ਰਹੇ ਆ ਸਾਰੇ, ਇਹਨਾਂ ਦਾ ਤਹਿ ਦਿਲ ਤੋਂ ਸਤਿਕਾਰ ਹੈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਡੇਰੇ ਵਾਲਿਆਂ ਨੂੰ ਕਹੋ, ਮੈਂ ਉਹ ਉਹਨਾਂ ਨੂੰ ਵੀ ਲੈ ਆਓ।
ਫੋਟੋ ਖਿੱਚ।
ਹਾਂਜੀ, ਹਾਂਜੀ।
ਸਰਸਾਂ ਦੇ ਅੰਦਰ।
ਇਹਨਾਂ ਨੂੰ।
ਫੋਟੋ ਖਿੱਚ। ਬੜੀ ਕੰਡੀਸ਼ਨ ਮਾੜੀ ਆ, ਆਹ ਵੇਖ ਲਓ ਤਰਪਾਲ ਪਾ ਕੇ ਬੈਠੇ ਆ। ਤੇ ਅਸੀਂ ਹੁਣ ਇਹਨਾਂ ਦੇ ਘਰ ਚੱਲੇ ਆ। ਸਾਰਾ ਸਮਾਨ ਬਰਬਾਦ ਹੋ ਚੁੱਕਿਆ। ਤੇ ਆਹ ਬੈੱਡ ਇਹਨਾਂ ਨੂੰ
ਹੁਣ ਸੌਣ ਨੂੰ ਜਗ੍ਹਾ ਨਹੀਂ ਹੈਗੀ।
ਮੈਂ ਆਈ ਨਹੀਂ, ਉਦੋਂ ਹੀ ਵੇਖ ਕੇ ਗਏ।
ਬੈੱਡ ਬੁੱਡ ਸਾਰੇ।
ਵਾਸ਼ਿੰਗ ਮਸ਼ੀਨ ਮਿਲ ਗਈ ਹੈ, ਫਰਿੱਜ ਰਹਿ ਗਈ ਹੁਣ।
ਆਹ ਇਹਨਾਂ ਦਾ ਘਰ ਜਿਹੜਾ ਪੂਰਾ ਬਰਬਾਦ ਹੋ ਚੁੱਕਿਆ। ਆਹ ਦੇਖੋ, ਇੱਧਰ ਮਾਰੋ ਮਾੜਾ ਜਿਹਾ। ਆਹ ਦੇਖੋ।
ਹਾਂਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਰਿਵਾਰ ਆ, ਕਿਹੜਾ ਪਿੰਡ ਆ?
ਥੋਬਾ। ਥੋਬਾ ਪਿੰਡ ਜੇ।
ਇਹ ਥੋਬੇ ਦੇ ਬਾਹਰ ਡੇਰੇ ਤੇ ਆਹ ਵੇਖ ਲਓ ਬੈੱਡ ਕਿੱਦਾਂ, ਤੇ ਆਹ ਵੇਖ ਲਓ ਕੱਪੜਾ, ਤੇ ਆਹ ਕੋਠੀ ਦੀ ਹਾਲਤ ਕੰਧਾਂ ਦੀ, ਆਹ ਵੇਖ ਲਓ ਇਹ ਕੰਧਾਂ ਦੀ ਹਾਲਤ, ਇਹ ਡਿੱਗ ਚੁੱਕੀਆਂ ਵਾ ਕਿਉਂਕਿ ਇਹਨਾਂ ਨੇ ਪਲਾਸਟਰ ਨਹੀਂ ਕਰ ਪਾਏ, ਗਰੀਬ ਬੰਦੇ ਆ।